ਅੱਜ ਵਾਲੀ ਇਹ ਤਰਨ ਤਾਰਨ ਜ਼ਿਲ੍ਹੇ ਵੱਲੋਂ ਹਜ਼ਾਰਾਂ ਬੀਬੀਆਂ ਵੱਲੋਂ ਲਲਕਾਰ ਰੈਲੀ ਹੋ ਰਹੀ ਆ ਕੇਂਦਰ ਸਰਕਾਰ ਨੂੰ। ਜੋ ਕੇਂਦਰ ਸਰਕਾਰ ਕਾਰਪੋਰੇਟ ਦੀਆਂ ਨੀਤੀਆਂ ਅਪਣਾ ਕੇ ਕਿਸਾਨਾਂ ਮਜ਼ਦੂਰਾਂ ਦਾ ਕਿੱਤਾ ਤਬਾਹ ਕਰਨ ਤੇ ਤੁਲੀ ਹੋਈ ਹੈ, ਡਬਲਯੂ ਟੀ ਓ ਵਿਸ਼ਵ ਵਪਾਰ ਸੰਸਥਾ ਮੁਦਰਾ ਫੰਡ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਕਬਾੜਾ ਕਰ ਰਹੀ ਆ, ਜਿੰਨੇ ਜਨਤਕ ਅਦਾਰੇ ਸਭ ਪ੍ਰਾਈਵੇਟ ਹੱਥਾਂ 'ਚ ਦੇ ਦਿੱਤੇ ਆ, ਜੋ ਆਰਥਿਕ ਸੋਮੇ ਆ ਦੇਸ਼ ਦੇ ਉਹ ਵੀ ਪ੍ਰਾਈਵੇਟ ਹੱਥਾਂ 'ਚ ਦੇ ਦਿੱਤੇ ਆ। ਇਸ ਦੇ ਨਾਲ ਜਿਹੜਾ ਸਾਢੇ ਸਾਢੇ ਸੱਤ ਮਹੀਨੇ ਤੋਂ ਵੱਧ ਸਮੇਂ ਤੋਂ ਇਸ ਵੇਲੇ ਦੇਸ਼ ਵਿਆਪੀ ਅੰਦੋਲਨ ਚੱਲ ਰਿਹਾ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਤੇ ਰਤਨਪੁਰਾ ਬਾਰਡਰਾਂ ਦੇ ਉੱਤੇ, ਉਹਦੀਆਂ ਜਿਹੜੀਆਂ ਬਾਰਾਂ ਮੰਗਾਂ ਵਾ, ਐਮਐਸਪੀ ਦੇ ਗਰੰਟੀ ਦਾ ਕਾਨੂੰਨ ਤੇ ਨਾਲ ਸੀ ਟੂ ਪਲੱਸ ਪੰਜਾਹ ਨਾਲ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਤੇ ਕਿਸਾਨਾਂ ਦਾ ਕਰਜ਼ਾ ਸਮੇਤ ਜਿੰਨੀਆਂ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵਾ, ਉਹਨਾਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੇ। ਕਿਉਂ ਨਹੀਂ ਦੇ ਰਹੇ? ਕਿਉਂਕਿ ਇਹਨਾਂ ਨੇ ਵਿਸ਼ਵ ਵਪਾਰ ਸੰਸਥਾ ਦੇ ਨਾਲ ਸਮਝੌਤੇ ਕੀਤੇ ਹੋਏ ਆ। ਆਹ ਤੇ ਪਿਛਲੀ ਦਿਨੀ ਆ ਪਿਛਲੇ ਬਜਟ ਸੈਸ਼ਨ ਦੇ ਵਿੱਚ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਬੋਲਿਆ ਵਾ ਵੀ ਅਸੀਂ ਸਮਝੌਤਾ ਕੀਤਾ ਹੋਇਆ। ਸਭ ਤੋਂ ਪਹਿਲਾਂ ਮਨਮੋਹਨ ਸਿੰਘ ਨੇ ਕੀਤਾ ਉੱਨੀ ਸੌ ਪਚਾਨਵੇਂ 'ਚ, ਉਸ ਤੋਂ ਬਾਅਦ ਦੋ ਤਿੰਨ ਵਾਰਾਂ ਫੇਰ ਉਹਦੇ ਸਮਝੌਤੇ ਦਸਤਖਤ ਹੋਏ ਹੋਏ ਆ। ਹੁਣ ਮੋਦੀ ਦੇ ਜਿਹੜਾ ਪ੍ਰਧਾਨ ਮੰਤਰੀ ਆ ਉਹਦੇ ਦਸਤਖਤ ਹੋਏ ਹੋਏ ਆ। ਇਸ ਕਰਕੇ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਦੇ ਸਕਦੇ ਤੇ ਨਾ ਹੀ ਅਸੀਂ ਡਾਕਟਰ ਸਵਾਮੀਨਾਥਨ ਸੀ ਟੂ ਪਲੱਸ ਪੰਜਾਹ ਨਾਲ ਉਹ ਕਰ ਸਕਦੇ, ਨਾ ਅਸੀਂ ਕੋਈ ਮੰਗ ਮੰਨ ਸਕਦੇ ਹਾਂ। ਇਹ ਗੱਲ ਔਨ the record parliament 'ਚ ਸ਼ਿਵਰਾਜ ਚੌਹਾਨ ਖੇਤੀਬਾੜੀ ਮੰਤਰੀ ਬੋਲਦਾ। ਇਹ ਤੋਂ ਸਿੱਧਾ ਅੰਦਾਜ਼ਾ ਲੱਗਦਾ ਵੀ ਇਹਨਾਂ ਨੇ ਕਿਸ ਤਰ੍ਹਾਂ ਇਹਨਾਂ ਦੇ ਹੱਥ ਵੱਢੇ ਹੋਏ ਆ, ਕਿਸ ਤਰ੍ਹਾਂ ਨਾਲ ਦੇਸ਼ ਨੂੰ ਸਾਰੇ ਨੂੰ ਵੇਚਿਆ ਹੋਇਆ ਵਾ, ਕਿਸ ਤਰੀਕੇ ਦੇ ਨਾਲ ਇਹ ਜੋ ਮਨਮੋਹਨ ਸਿੰਘ ਸਮਝੌਤੇ ਕਰਕੇ ਗਿਆ ਉਹਨੂੰ ਇਹ ਫਾਲੋ ਕਰ ਰਹੀ ਹੈ ਜਿਹੜੀ ਆਉਣ ਵਾਲੀ ਸਰਕਾਰ ਆ। ਪਹਿਲਾਂ ਵੀ ਮੋਦੀ ਸਾਹਿਬ ਦਸ ਸਾਲ ਤੇ ਆਹ ਹੁਣ ਜਿਹੜੀ ਨਵੀਂ ਸਰਕਾਰ ਬਣੀ ਆ, ਜਿਹੜੀ ਆ ਆਪਣੀ ਲੰਗੜੀ ਸਰਕਾਰ ਜਿਹਨੂੰ ਕਹਿ ਲਓ, ਆਹ ਬਣੀ ਜਿਹੜੀ ਤੀਜੀ ਵਾਰ, ਇਹ ਸਾਰੀ ਉਸੇ ਤੇ ਚੱਲ ਰਹੀ ਆ। ਇਹਨਾਂ ਦੀ ਨੀਤੀ ਕੀ ਆ? ਜਿਹੜੀ ਨੀਤੀ ਪਾਸ ਹੋਈ ਉਹ ਵੀ ਬੋਲੇ ਆ ਵੀ ਨੀਤੀ ਇਹ ਆ ਵੀ ਸੱਠ ਕਰੋੜ ਕਿਸਾਨ ਦੇਸ਼ ਦੇ ਖੇਤੀ ਚੋਂ ਬਾਹਰ ਕਰਕੇ ਸਸਤੀ ਲੇਬਰ 'ਚ ਤਬਦੀਲ ਕਰਨੇ ਆ, ਕਾਰਖਾਨਿਆਂ ਅਗਾੜੀ, ਮਾਲਾਂ ਅਗਾੜੀ, ਗੋਦਾਮਾਂ ਅਗਾੜੀ। ਇਸ ਕਰਕੇ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਦੇ ਸਕਦੇ, ਡਾਕਟਰ ਸਵਾਮੀਨਾਥਨ ਲਾਗੂ ਨਹੀਂ ਕਰ ਸਕਦੇ, ਮੰਗਾਂ ਨਹੀਂ ਮੰਨ ਸਕਦੇ। ਉਹ ਤਰ੍ਹਾਂ ਜਿਹੜੀ ਆ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੀ ਮੰਗ ਮੰਨਣੀ ਕੋਈ ਔਖੀ ਨਹੀਂ ਹੈਗੀ, ਜਾਂ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਨੀ ਕੋਈ ਔਖੀ ਨਹੀਂ। ਦੋ ਹਜ਼ਾਰ ਛੇ ਦੀ ਪਈ ਰਿਪੋਰਟ। ਇਸ ਤਰ੍ਹਾਂ ਦੋ ਹਜ਼ਾਰ ਗਿਆਰਾਂ ਦੀ ਜਿਹੜੀ ਆ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੀ ਮੋਦੀ ਸਾਹਿਬ ਦੀ ਆਪਣੀ ਰਿਪੋਰਟ ਪਈ ਹੋਈ ਹੈ, ਪ੍ਰਧਾਨ ਮੰਤਰੀ ਜਿਹੜਾ ਹੋਣਿਆ ਉਦੋਂ ਇਹ ਮੁੱਖ ਮੰਤਰੀ ਗੁਜਰਾਤ ਦੇ ਹੁੰਦੇ ਸੀ, ਆਪ ਦੀ ਰਿਪੋਰਟ ਪਈ ਹੋਈ ਵੀ ਇਹ ਇਹ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਤੋਂ ਬਗੈਰ ਹਿੰਦੁਸਤਾਨ ਦਾ ਕਿਸਾਨ ਨਹੀਂ ਬਚ ਸਕਦਾ। ਆਪ ਦੀ ਰਿਪੋਰਟ ਉਹ ਵੀ ਲਾਗੂ ਨਹੀਂ, ਨਾ ਉਹਨਾਂ ਕੀਤੀ ਦਸ ਸਾਲ, ਨਾ ਇਹਨਾਂ ਨੇ ਹੁਣ ਦਸ ਸਾਲ ਤੋਂ ਵੱਧ ਹੋ ਗਿਆ, ਨਾ ਇਹਨਾਂ ਲਾਗੂ ਕੀਤੀ। ਇਸ ਲਈ ਅਸੀਂ ਜੋ ਇਹ ਇਕੱਠ ਕਰ ਰਹੇ ਹਾਂ, ਇੱਕ ਤੇ ਇਹਦੇ ਵਿੱਚ ਇਹ ਆ ਵੀ ਬੀਬੀਆਂ ਦੀ ਜਿਹੜੀ ਜਿਹੜੀ ਹੈ ਮਨੂ ਸਿਮਰਤੀਆਂ ਰਾਹੀਂ, ਬ੍ਰਾਹਮਣਵਾਦੀ ਸਿਸਟਮ ਰਾਹੀਂ ਤੇ ਪੁਜਾਰੀਆਂ, ਦਰਬਾਰੀਆਂ, ਅਧਿਕਾਰੀਆਂ ਦੇ ਗੱਠਜੋੜ ਵੱਲੋਂ ਅੱਜ ਤੋਂ ਸਦੀਆਂ ਪਹਿਲਾਂ ਤੇ ਹੁਣ ਵੀ ਉਹ ਗੱਠਜੋੜ ਚੱਲ ਰਿਹਾ, ਜਿਸ ਤਰ੍ਹਾਂ ਜਗੀਰੂ ਜਕੜ ਤੇ ਆਪਣੀ ਜ- ਜਗੀਰੂ ਜੱਟ ਤੇ ਮਰਦ ਮਰਦ ਪ੍ਰਧਾਨ ਸਬੂ- ਜਿਹੜੀ ਆ ਜਕੜ ਆ, ਜਗੀਰੂ ਤੇ ਮਰਦ ਪ੍ਰ- ਪ੍ਰਧਾਨ ਜਕੜ ਦੇ ਥੱਲੇ ਔਰਤ ਨੂੰ ਜਿਸ ਤਰ੍ਹਾਂ ਲਤਾੜਿਆ ਗਿਆ ਵਾ, ਉਹਨੂੰ ਸਿਰਫ ਇੱਕ ਆਦਮੀ ਦੀ, ਮਰਦ ਦੀ, ਮਰਦ ਦੇ ਸੇਵਾ ਵਾਸਤੇ ਉਹਨਾਂ ਨੇ ਕਿਹਾ ਵੀ ਇਹ ਸੇਵਾ ਵਾਸਤੇ ਪੈਦਾ ਹੋਈ ਆ, ਇਹ ਅਬਲਾ ਵਾ, ਇਹ ਕਮਜ਼ੋਰ ਆ। ਉਹ ਅਸੀਂ ਗੱਲ ਤੋੜੀ ਆ ਆਪਣੀ ਜਥੇਬੰਦੀ ਦੇ ਵਿਧਾਨ ਦੇ ਮੁਤਾਬਕ, ਜੋ ਅਸੀਂ ਪਿਛਲੇ ਠੱਠੀਆਂ ਦੇ ਇਜਲਾਸ ਦੇ ਵਿੱਚ ਇਹ ਕਾਰਜ ਕੱਢਿਆ ਸੀ ਵੀ ਬੀਬੀਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਊਗਾ ਜਥੇਬੰਦੀ ਦੇ ਵਿੱਚ, ਪਿੰਡ ਤੋਂ ਲੈ ਕੇ ਸੂਬੇ ਤੱਕ। ਉਹ ਅਸੀਂ ਦੇਣ ਜਾ ਰਹੇ ਹਾਂ। ਜ਼ਿਲ੍ਹਿਆਂ 'ਚ ਦੇਤਾ, ਬਾਕੀ ਜ਼ਿਲ੍ਹਿਆਂ 'ਚ ਦੇ ਦੇਣਾ। ਸੂਬੇ ਦਾ ਮਾਰਚ ਅਪ੍ਰੈਲ ਤੱਕ ਵੱਡਾ ਇਕੱਠ ਕਰਕੇ, ਇਜਲਾਸ ਕਰਕੇ ਉਹ ਸੂਬੇ 'ਚੋਂ ਵੀ ਦਰਜਾ ਦੇਵਾਂਗੇ। ਇਸ ਦੇ ਨਾਲ ਜਿਹੜੀ ਔਰਤ ਆ, ਉਹ ਅਬਲਾ ਹੈ ਨਹੀਂ, ਕਮਜ਼ੋਰ ਹੈ ਨਹੀਂ, ਉਹ ਸਮਾਜ ਨੂੰ ਚਲਾਉਣ ਵਾਲੀ ਆ, ਪੰਜਾਹ ਪਰਸੈਂਟ ਹਿੱਸਾ ਵਾ, ਉਸ ਨੂੰ ਅਸੀਂ ਸੰਘਰਸ਼ਾਂ 'ਚ ਸ਼ਾਮਲ ਕਰ ਰਹੇ ਹਾਂ। ਨਾਲ ਹੀ ਜਿਹੜੇ ਪਿੰਡਾਂ ਦੇ ਵਿੱਚ ਜਿਹੜੀਆਂ ਕਰਮਕਾਂਡ, ਵਹਿਮ ਭਰਮ, ਜਾਤ ਪਾਤ, ਊਚ ਨੀਚ, ਮੂਰਤੀ ਪੂਜਾ, ਬੁੱਤ ਪੂਜਾ, ਸਾਰਾ ਕੁਝ ਇਹ ਤੋੜਨਗੇ ਤੇ ਇਹ ਤੁੜਾ ਕੇ ਬੀਬੀਆਂ ਤੋੜਨਗੀਆਂ, ਬੀਬੀਆਂ ਅਗਵਾਈ ਕਰਨਗੀਆਂ ਪਿੰਡਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਜਥਿਆਂ ਦੀਆਂ। ਤੇ ਜਿਹੜਾ ਮੋਰਚਾ ਲੱਗਾ ਵਾ ਸਾਡਾ, ਉਹ ਅਸੀਂ ਸਾਨੂੰ ਪਤਾ ਵਾ ਲੰਮਾ ਮੋਰਚਾ ਚੱਲਣਾ ਵਾ। ਉਹ ਮੋਰਚਾ ਅਸੀਂ ਪੱਚੀ ਸਾਲ ਚਲਾਉਣ ਦੀ ਵਿਉਂਤਬੰਦੀ ਆਪਣੀ ਜਥੇਬੰਦੀ 'ਚ ਕੀਤੀ ਹੋਈ ਆ, ਪੱਚੀ ਸਾਲ। ਆ- ਆਉਣ ਵਾਲੇ ਦਿਨਾਂ 'ਚ ਤੀਹ ਸਤੰਬਰ ਨੂੰ ਇਹ ਜ਼ਿਲ੍ਹੇ 'ਚੋਂ, ਤਰਨਤਾਰਨ 'ਚੋਂ, ਤੇ ਮੁੜ ਕੇ ਦਸ ਅਕਤੂਬਰ ਨੂੰ ਜਾ ਰਹੇ, ਤੀਹ ਸਤੰਬਰ ਨੂੰ, ਦਸ ਅਕਤੂਬਰ ਨੂੰ ਵੱਡੇ ਜਥੇ, ਹਜ਼ਾਰਾਂ ਬੀਬੀਆਂ ਦੇ ਜਥੇ ਉੱਥੇ ਜਾਣਗੇ। ਅਸੀਂ ਇਸ ਕਰਕੇ ਵੱਡੀ ਵਿਉਂਤਬੰਦੀ ਕੀਤੀ ਆ ਕਿਉਂਕਿ ਲੜਾਈ ਲੰਮੀ ਆ, ਉਹਦੇ ਵਾਸਤੇ ਵੱਡੀ ਵਿਉਂਤਬੰਦੀ ਕੀਤੀ ਆ। ਉਹਦੇ ਲਈ ਬੀਬੀਆਂ ਨੂੰ ਜਥੇਬੰਦ ਕਰਕੇ, ਨਾਲ ਜੁੜੇ ਮਜ਼ਦੂਰਾਂ ਨੂੰ ਜਥੇਬੰਦ ਕਰਕੇ, ਗਾਂਹ ਵਾਲੇ ਸਮੇਂ 'ਚ ਨੌਜਵਾਨਾਂ ਨੂੰ ਜਥੇਬੰਦ ਕਰਕੇ ਵੱਡੀ ਲੜਾਈ ਵਾਸਤੇ ਅਸੀਂ ਤਿਆਰ ਹਾਂ। ਇਸ ਤੋਂ ਇਲਾਵਾ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਮੋਰਚਾ ਚਲਾਵਾਂਗੇ। ਨਾਲ ਜਿਹੜਾ ਲਖੀਮਪੁਰ ਖੀਰੀ ਕਾਂਡ 'ਚ ਹੋਏ ਆ, ਆਪਣੇ ਲਖੀਮਪੁਰ ਖੋ- ਖੀਰੀ ਕਾਂਡ 'ਚ ਚਾਰ ਕਿਸਾਨ ਤੇ ਇੱਕ ਪੱਤਰਕਾਰ ਉਹਨੇ ਦਰੜ ਕੇ ਮਾਰਿਆ, ਅਜੇ ਅਜੇ ਮਿਸ਼ਰਾ ਟੈਣੀ, ਜੋ ਭਾਜਪਾ ਦਾ ਪਿਛਲੀ ਸਰਕਾਰ 'ਚ ਗ੍ਰਹਿ ਰਾਜ ਮੰਤਰੀ ਸੀ, ਤੇ ਉਹਦੇ ਮੁੰਡੇ ਆਸ਼ੀਸ਼ ਮਿਸ਼ਰਾ ਵੱਲੋਂ ਉਹਦੇ ਉਹ ਉਹ- ਉਹਨਾਂ ਤੇ ਉਹ ਅੱਜ ਕੱਲ੍ਹ ਬਾਹਰ ਫਿਰ ਰਹੇ ਆ। ਉਹ ਮੁੰਡਾ ਜ਼ਮਾਨਤ ਤੇ ਆ ਤੇ ਉਹਦੇ ਉੱਤੇ ਕੋਈ ਪਰਚਾ ਦਰਜ ਇੱਕ ਸੌ ਵੀਹ ਬੀ ਦਾ ਅਜੇ ਮਿਸ਼ਰਾ ਤੇ, ਉਹਨੂੰ ਕੁਛ ਨਹੀਂ ਕੀਤਾ ਗਿਆ, ਉਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਨੂੰ ਗ੍ਰਿਫਤਾਰ ਕਰਾਉਣ ਵਾਸਤੇ ਤੇ ਆਪਣੇ ਸ਼ਹੀਦਾਂ ਨੂੰ, ਜਿਹੜੇ ਸ਼ਹੀਦ ਹੋਏ ਪੰਜੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਤੇ ਜਿਹੜੇ ਕਿਸਾਨ ਨਿਰਦੋਸ਼ ਆਗੂ, ਜਿਹੜੇ ਕਿਸਾਨ ਫੜੇ ਗਏ ਉੱਥੇ ਉੱਥੇ ਇਹਨਾਂ ਨੇ, ਉਹ ਉਹਨਾਂ ਨੂੰ ਛੁਡਾਉਣ ਵਾਸਤੇ ਪੂਰੇ ਦੋਨਾਂ ਫੋਰਮਾਂ ਦੇ ਸੱਦੇ ਤੇ ਪੂਰੇ ਦੇਸ਼ ਪੱਧਰ ਤੇ ਦੋ ਘੰਟੇ ਤਿੰਨ ਅਕਤੂਬਰ ਨੂੰ ਰੇਲਾਂ ਦਾ ਚੱਕਾ ਜਾਮ ਕਰ ਰਹੇ ਹਾਂ। ਇਸ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਵੀ ਤਾਂ ਪੂਰੇ ਪੰਜਾਬ 'ਚ ਜਿਹੜਾ ਵਾ ਬਹੁਤ ਵੱਡੇ ਪੱਧਰ ਤੇ ਸੈਂਕੜੇ ਥਾਵਾਂ ਤੇ ਉਹ ਰੇਲ ਦਾ ਚੱਕਾ ਜਾਮ ਕੀਤਾ ਜਾਊਗਾ। ਇਸ ਤੋਂ ਇਲਾਵਾ ਜਿਹੜਾ ਆ ਪਰਾਲੀ ਵਾਲਾ ਮੁੱਦਾ ਵਾ, ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿੰਦੇ ਆ ਵੀ ਤੁਸੀਂ ਜਿਹੜਾ ਆਂਹਦੇ ਜੋ ਪੈਸੇ ਰੈੱਡ ਐਂਟਰੀਆਂ ਕਰਨੀਆਂ ਵਾ, ਅਸੀਂ ਪਰਚੇ ਕਰਨੇ ਆ, ਅਸੀਂ ਜੁਰਮਾਨੇ ਕਰਨੇ, ਜੇਲ੍ਹ ਭੇਜਣਾ ਕਿਸਾਨਾਂ ਨੂੰ। ਇਹ ਤੁਸੀਂ ਧਮਕੀਆਂ ਪਿਛਲੇ ਦਸ ਸਾਲਾਂ ਤੋਂ ਦੇ ਰਹੇ ਜੋ, ਜਦੋਂ ਕਿ ਅਸੀਂ ਕਹਿ ਰਹੇ ਕਹਿ ਰਹੇ ਹਾਂ ਜਾਂ ਤੇ ਐਨਜੀਟੀ ਦੀਆਂ ਜਿਹੜੀਆਂ ਹਦਾਇਤਾਂ ਵਾ, ਪੰਜ ਕਿੱਲੇ ਤੋਂ ਘੱਟ ਵਾਲੇ ਕਿਸਾਨਾਂ ਨੂੰ ਪੰਜ ਹਜ਼ਾਰ ਸੰਦ ਦਿਓ ਤੇ ਪੰਜ ਕਿੱਲੇ ਤੋਂ ਵੱਧ ਵਾਲੇ ਜਿਹੜੇ ਆ ਉਹਨੂੰ ਪੰਦਰਾਂ ਹਜ਼ਾਰ ਸੰਦ ਦਿਓ, ਜੋ ਉਹਨਾਂ ਦਾ ਫੈਸਲਾ ਐਨਜੀਟੀ ਦਾ ਉਹ ਲਾਗੂ ਕਰ ਲਓ, ਜਾਂ ਸੱਤ ਹਜ਼ਾਰ ਰੁਪਇਆ ਪ੍ਰਤੀ ਏਕੜ ਸਾਰੀਆਂ ਹੀ ਆਪਣੀਆਂ ਕਿਸਾਨਾਂ ਦੀ ਮੰਗ ਆ ਵੀ ਪ੍ਰਤੀ ਏਕੜ ਸੱਤ ਹਜ਼ਾਰ ਰੁਪਈਆ ਮੁਆਵਜ਼ਾ ਦੇ ਦਿਓ ਤੇ ਅਸੀਂ ਉਹ ਪਰਾਲੀ ਦਾ ਪ੍ਰਬੰਧ ਕਰ ਲਈਏ। ਸਾਡੇ ਕੋਲ ਕੋਈ ਟਾਈਮ ਨਹੀਂ ਹੈਗਾ, ਵੀਹਾਂ ਦਿਨਾਂ 'ਚ ਕਣਕ ਬੀਜਣੀ ਆ, ਹੁਣ ਅਸੀਂ ਝੋਨਾ ਵੱਢਣਾ ਵਾ, ਫਿਰ ਅਸੀਂ ਅਗਲੀ ਬਿਜਾਈ ਕਰਨੀ ਆ। ਇਹ ਤਰ੍ਹਾਂ ਸਾਡੇ ਕੋਲ ਕੋਈ ਟਾਈਮ ਨਹੀਂ। ਢਾਈ ਕਰੋੜ ਟਨ ਪੰਜਾਬ ਜਿਹੜੀ ਪਰਾਲੀ ਆ, ਉਹਦਾ ਸਾਡੇ ਕੋਲ ਕੋਈ ਵੀ ਪ੍ਰਬੰਧ ਨਹੀਂ ਹੈਗਾ। ਇਸ ਲਈ ਅਸੀਂ ਕਹਿੰਦੇ ਆ ਵੀ ਤੁਸੀਂ ਰੈੱਡ ਐਂਟਰੀਆਂ ਕਰਕੇ ਵੇਖਿਓ, ਤੁਹਾਡੀਆਂ ਐਂਟਰੀਆਂ ਵਿਧਾਇਕਾਂ ਦੀਆਂ ਤੇ ਮੰਤਰੀਆਂ ਦੀਆਂ ਪਿੰਡਾਂ 'ਚ ਬੰਦ ਕਰਾਂਗੇ, ਤੁਹਾਡੇ ਆਏ ਅਧਿਕਾਰੀਆਂ ਦੇ ਪਿੰਡਾਂ 'ਚ ਘਿਰਾਓ ਕਰਾਂਗੇ। ਕਿਸੇ ਵੀ ਕਿਸਾਨ ਨੂੰ ਜੋ ਵੀ ਮਜਬੂਰੀ 'ਚ ਅੱਗ ਲਾਉਂਦਾ ਵਾ, ਉਹਦਾ ਨਾ ਤਾਂ ਰੈੱਡ ਐਂਟਰੀ ਹੋਣ ਦਿਆਂਗੇ, ਨਾ ਹੀ ਜਿਹੜਾ ਵਾ ਆਪਣਾ ਪਰਚਾ ਦਰਜ ਹੋਣਾ, ਨਾ ਜੇਲ੍ਹ ਜਾਣ ਦਿਆਂ ਜਾਣ ਦਿਆਂਗੇ ਤੇ ਨਾ ਕੋਈ ਜੁਰਮਾਨਾ ਪੈਣ ਦਿਆਂਗੇ। ਇਹ ਜਥੇਬੰਦੀ ਦਾ ਅੱਜ ਸਾਡਾ ਇਹ ਐਲਾਨ ਆ। ਬਾਕੀ ਡੀਏਪੀ ਖਾਦ ਬਾਸਮਤੀ ਦੇ ਉੱਤੇ ਆਪਣੀ ਟ੍ਰੇਡਿੰਗ ਕਾਰਪੋਰੇਸ਼ਨ ਬਣਾ ਕੇ ਉਹ ਛੇ ਹਜ਼ਾਰ ਰੁਪਈਆ ਪ੍ਰਤੀ ਕੁਇੰਟਲ ਉਹਦਾ ਉਹਦੀ ਖਰੀਦ ਕਰਨ। ਜਿਸ ਤਰ੍ਹਾਂ ਲੁੱਟ ਮੱਚੀ ਪਈ ਹੈ ਵੇਲੇ ਝੋਨੇ ਦੀ, ਕਣਕ ਦੀ, ਆਪਣੇ ਝੋਨੇ ਦੀ ਬਾਸਮਤੀ ਦੀ ਮੰਡੀਆਂ ਦੇ ਵਿੱਚ, ਉਹ ਕੇਂਦਰ ਤੇ ਪੰਜਾਬ ਸਰਕਾਰ ਜਿਹੜੀ ਆ ਉਹ ਲੁੱਟ ਕਿਸਾਨਾਂ ਦੀ ਬੰਦ ਕਰਵਾਵੇ ਤੇ ਇੱਕ ਤਰੀਕ ਤੋਂ ਜਿਹੜਾ ਝੋਨੇ ਦੀ ਖਰੀਦ ਉਹ ਸ਼ੁਰੂ ਹੋ ਰਹੀ ਆ, ਉਹਨੂੰ ਸੁਚਾਰੂ ਰੂਪ 'ਚ ਲਾਗੂ ਕੀਤਾ ਜਾਵੇ। ਜਿਹੜੀ ਲਿਫਟਣ ਦਾ ਪ੍ਰਬੰਧ ਆ ਉਹ ਸੁਚਾਰੂ ਰੂਪ 'ਚ ਜਿਹੜੀ ਪੰਜਾਬ ਸਰਕਾਰ ਕਰੇ। ਜੇਕਰ ਕੋਈ ਮੁਸ਼ਕਲ ਆਈ ਤਾਂ ਮੌਕੇ ਤੇ ਫੈਸਲਾ ਲੈ ਕੇ ਸਾਰਾ ਪੰਜਾਬ ਜਾਮ ਕਰਤਾ ਜਾਊਗਾ। ਇਹ ਵੀ ਸਾਡਾ ਐਲਾਨ ਆ ਝੋਨੇ ਦੀ ਖਰੀਦ ਵਾਸਤੇ ਤੇ ਬਾਸਮਤੀ ਦੀ ਲੁੱਟ ਜਿਹੜੀ ਹੋ ਰਹੀ ਆ ਉਸ ਦੇ ਵਿਰੋਧ ਦੇ ਵਿੱਚ। ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਹੋਰ ਮਸਲੇ ਆ, ਉਹਨਾਂ ਮਸਲਿਆਂ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਵੱਡੇ ਪੱਧਰ ਤੇ ਜਿਹੜੇ ਆ ਉਹ ਲੜਾਈ ਸਾਡੀ ਚੱਲੂਗੀ। ਉਹ ਲੜਾਈ ਗਾਂਹ ਜਾਂਦੀ ਜਾਂਦੀ ਇਸ ਹੂੰ
ਪੰਨੂ ਸਾਹਿਬ, ਜੇਕਰ ਗੱਲ ਕੀਤੀ ਜਾਵੇ ਕਟਰਾ ਐਕਸਪ੍ਰੈਸ ਹਾਈਵੇ ਨੂੰ ਲੈ ਕੇ, ਜਿਹੜਾ ਵਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀਗਾ ਤੇ ਪ੍ਰਸ਼ਾਸਨ ਵੀ ਵੱਡੇ ਪੱਬਾਂ ਭਾਰ ਹੋ ਕੇ ਜਿਹੜਾ ਉਹ ਵਿਰੋਧ ਦਾ ਸਾਹਮਣਾ ਕਰ ਰਿਹਾ ਸੀਗਾ।
ਹਾਂ ਹਾਂ
ਜੇ ਕਿਸਾਨਾਂ ਦੇ ਵੇਖਿਆ ਜਾਵੇ ਹੁਣ ਜਿਹੜਾ ਉਸ ਉੱਪਰ ਜਿਹੜਾ ਕਟਰਾ ਐਕਸਪ੍ਰੈਸ ਹਾਈਵੇ ਉਸ ਉੱਪਰ ਕੀ ਫੈਸਲਾ ਹੋਇਆ ਜੀ?
ਹਾਂਜੀ ਹਾਂਜੀ ਜੋ ਇਹਨਾਂ ਨੇ ਕਟੜਾ ਨੈਸ਼ ਉਹ ਜਿਹੜੇ ਜਿੰਨੇ ਵੀ ਭਾਰਤਮਾਲਾ ਪ੍ਰੋਜੈਕਟ, ਜਿੰਨੇ ਵੀ ਕਟੜਾ ਜੰਮੂ ਜਾਂ ਜਿੰਨੇ ਵੀ ਹੋਰ ਨੈਸ਼ਨਲ ਹਾਈਵੇ ਬਣਾ ਰਹੇ ਆ ਪੰਜਾਬ 'ਚ, ਅਸਲ 'ਚ ਇਹ ਪੰਜਾਬ ਦਾ ਵਿਨਾਸ਼ ਆ, ਨਾ ਕਿ ਕੋਈ ਵਿਕਾਸ ਹੈ। ਜਿਹੜਾ ਵਿਕਾਸ ਮਾਡਲ ਇਹ ਕਹਿ ਰਹੇ, ਕੋਈ ਵਿਕਾਸ ਮਾਡਲ ਨਹੀਂ, ਪੰਜਾਬ ਦੇ ਲੋਕਾਂ ਦੀ ਬਰਬਾਦੀ ਆ। ਦੂਸਰਾ, ਇਹਨਾਂ ਦੋ ਹਜ਼ਾਰ ਦੋ ਹਜ਼ਾਰ ਤੇਰਾਂ ਭੂਮੀ ਗ੍ਰਹਿਣ ਐਕਟ ਜੋ ਪੰਜਾਬ 'ਚ ਲਾਗੂ ਆ, ਉਹ ਲਾਗੂ ਹੀ ਨਹੀਂ ਕੀਤਾ, ਕਿਤੇ ਵੀ ਲਾਗੂ ਨਹੀਂ ਕੀਤਾ। ਸਾਡੀ ਜਦੋਂ ਇੱਥੇ ਹੁਣ ਪੰਦਰਾਂ ਆ ਸਤੰਬਰ ਨੂੰ ਮੀਟਿੰਗ ਹੋਈ ਆ ਆਪਣੇ ਡਿਪਟੀ ਕਮਿਸ਼ਨਰ ਤਰਨਤਾਰਨ, ਉਹਨੂੰ ਜਦੋਂ ਇਹ ਸਵਾਲ ਕੀਤਾ ਵੀ ਦੱਸ ਸਾਨੂੰ ਵਿਖਾ ਜਿਹੜੇ ਉਹ ਦੋ ਹਜ਼ਾਰ ਤੇਰਾਂ ਐਕਟ ਦੇ ਅਧੀਨ ਜਿਹੜਾ ਆਪਣਾ ਉਹ ਫਾਰਮੈਲਿਟੀ ਕਰਨੀ ਸੀ, ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਲੈਣੀ ਸੀ, ਜਾਂ ਸਰਕਾਰੀ ਜ਼ਮੀਨ ਵਾਸਤੇ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਲੈਣੀ ਸੀ, ਜਾਂ ਉਹਨਾਂ ਦਾ ਸੋਸ਼ਲ ਇੰਪੈਕਟ ਕੀ ਆ, ਮਜ਼ਦੂਰਾਂ 'ਤੇ ਕੀ ਪ੍ਰਭਾਵ ਪੈਣਾ, ਵਾਤਾਵਰਨ 'ਤੇ ਕੀ ਪ੍ਰਭਾਵ ਪੈਣਾ, ਉਹਦਾ ਕੋਈ ਸਰਵੇ ਕਰਾਇਆ, ਉਹਦਾ ਕੋਈ ਜਾਇਜ਼ਾ ਲਿਆ? ਜੇ ਲਿਆ ਤਾਂ ਦੱਸ। ਉਹ ਆਪਣੇ ਆਪ ਹੀ ਡਿਪਟੀ ਕਮਿਸ਼ਨ ਦਾ ਇਹ ਬਿਆਨ ਸੀ, ਉਹ ਕਿਹਾ ਉਹਨੇ ਮੀਟਿੰਗ ਦੇ ਵਿੱਚ ਵੀ ਸਰਕਾਰਾਂ ਕਰ ਜਾਂਦੀਆਂ ਨੇ ਧੱਕੇ। ਫਿਰ ਸਾਡਾ ਜਵਾਬ ਇਹ ਸੀ ਵੀ ਸਰਕਾਰਾਂ ਧੱਕੇ ਕਰ ਜਾਂਦੀਆਂ ਹੁੰਦੀਆਂ, ਫਿਰ ਉਹ 'ਤੇ ਐਫ ਆਈ ਆਰ ਬਣਦੀ ਆ। ਐਫ ਤੁਸੀਂ ਸਰਕਾਰ ਦਾ ਅੰਗ ਜੋ, ਤੁਹਾਡੇ ਤੇ ਐਫ ਆਈ ਆਰ ਬਣਦੀ ਆ, ਕਿਉਂਕਿ ਜਦੋਂ ਕਿ ਆਮ ਆਦਮੀ ਕੋਈ ਮਾੜਾ ਮੋਟਾ ਕਾਨੂੰਨ ਤੋੜੇ, ਉਸ ਤੇ ਤੁਸੀਂ ਐਫ ਆਈ ਆਰ ਦਰਜ ਕਰਾਉਂਦੇ ਜੋ। ਸਰਕਾਰ ਦੋ ਹਜ਼ਾਰ ਤੇਰਾਂ ਐਕਟ ਜਿਹੜਾ ਪੰਜਾਬ 'ਚ ਲਾਗੂ ਆ, ਜੇ ਉਹ ਹੀ ਕਾਨੂੰਨ ਤੋੜ ਰਹੀ ਆ ਤੇ ਫਿਰ ਕਾਨੂੰਨ ਦੀ ਰਾਖੀ ਕੌਣ ਕਰੂਗਾ? ਇਹਦਾ ਮਤਲਬ ਕਾਨੂੰਨ ਕਾਨੂੰਨ ਨੂੰ ਲਾਗੂ ਕਰਾਉਣ ਵਾਲੇ ਕਾਨੂੰਨ ਤੋੜ ਰਹੇ ਆ। ਸਾਡਾ ਐਲਾਨ ਆ ਦੋ ਹਜ਼ਾਰ ਤੇਰਾਂ ਭੂਮੀ ਗ੍ਰਹਿਣ ਐਕਟ ਤਰਨ ਤਾਰਨ ਸਮੇਤ ਪੂਰੇ ਪੰਜਾਬ 'ਚ ਉਹ ਲਾਗੂ ਕਰੋ, ਨਹੀਂ ਤਾਂ ਜ਼ਮੀਨਾਂ ਤੇ ਨਹੀਂ ਵੰਡਤਾ ਜਾਊਗਾ। ਜਿੰਨੇ ਨੋਟੀਫਿਕੇਸ਼ਨ ਨਾਲ ਗਲਤ ਮਲਤ ਕੀਤੇ ਆ, ਸਾਰੇ ਰੱਦ ਕੀਤੇ ਜਾਣ। ਇਹ ਸਾਡਾ ਉਹਦੇ ਬਾਰੇ ਆ, ਇਹ ਸਾਡਾ।
ਪੰਨੂ ਸਾਹਿਬ, ਇੱਕ ਇੱਕ ਹੋਰ ਸਵਾਲ ਹੈ ਅਲੱਗ, ਜਿਹੜਾ ਅਟਾਰੀ ਬਾਰਡਰ ਆ, ਕਾਫੀ ਇੱਥੇ ਜਿਹੜਾ ਆ ਪਾਕਿਸਤਾਨ ਦੇ ਵਿੱਚ ਆਪਣਾ ਸਮਾਨ ਜਾਂਦਾ ਸੀ, ਕਾਫੀ ਦੇਸ਼ਾਂ ਨਾਲ ਜਿਹੜੀ ਇਹ ਸਰਹੱਦ ਜੁੜਦੀ ਆ, ਬਾਕੀ ਜਿਹੜੀਆਂ ਸਟੇਟਾਂ ਦੇ ਨਾਲ ਪਾਕਿਸਤਾਨ ਵਪਾਰ ਹੋ ਰਿਹਾ, ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਨਾਲ ਵਿਤਕਰਾ ਹੋ ਰਿਹਾ? ਤੇ ਇਹ ਮੰਗ ਵੀ ਆਪਾਂ ਨੂੰ ਰੱਖਣੀ ਚਾਹੀਦੀ ਆ ਕਿ ਸਾਡੇ ਕਿਸਾਨਾਂ ਦੀ ਹਿੱਤਾਂ ਵਾਸਤੇ ਜਿਹੜਾ ਆ ਅਟਾਰੀ ਬਾਰਡਰ ਰਾਹੀਂ ਜਿਹੜਾ ਆ ਉਹ ਸਮਾਨ ਜਿਹੜਾ ਅਟਾਰੀ ਬਾਰਡਰ ਖੋਲ੍ਹਣਾ ਚਾਹੀਦਾ?
ਹਾਂ, ਬਿਲਕੁਲ ਸਾਡੀ ਮੰਗ ਹੈ ਇਹ ਉਹਦੇ ਵਿੱਚ ਇਹ ਆ ਵੀ ਜਿਹੜਾ ਇਹ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਬਣਾ ਰਹੇ ਆ, ਇਹ ਅਸਲ 'ਚ ਅਮਰੀਕਾ ਨਾਲ ਜੋੜਨਾ ਨਾ ਸਾਰਾ। ਉਹ ਜਿਹੜੇ ਸੱਤ ਜੀ ਦੇਸ਼ ਆ, ਇੱਧਰੋਂ ਭਾਰਤ ਮੱਧ ਏਸ਼ੀਆ ਥਾਣੀ ਖੜ ਕੇ ਮੁੜ ਕੇ ਅੱਗੇ ਯੂਰਪ ਨਾਲ ਰੇਲ ਰਾਹੀਂ ਤੇ ਗਾੜੀ ਸਮੁੰਦਰ ਰਾਹੀਂ ਅਮਰੀਕਾ ਜੋੜਨਾ। ਉਧਰੋਂ ਸੱਤ ਜੀਆਂ ਦੇ ਜਿਹੜੇ ਆ, ਜਿਹੜੀਆਂ ਫ੍ਰੀ ਮਾਰਕੀਟ ਰਾਹੀਂ ਇੱਥੇ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਉਤਪਾਦਨ ਆ, ਉਹ ਇੱਥੇ ਆਉਣਾ ਵਾ ਤੇ ਇੱਥੋਂ ਦੀ ਸਾਰੀ ਮਾਰ ਜਿਹੜੀ ਜੋ ਉਤਪਾਦਨ ਹੁੰਦਾ ਵਾ, ਉਤਪਾਦਨ ਕਰਤਾ ਵਾ, ਉਹ ਸਾਰੇ ਬਰਬਾਦ ਕਰਨੇ ਆ। ਅੱਠ ਡੰਪ ਬਣਨੇ ਪੰਜਾਬ 'ਚ, ਉਹ ਕੰਮ ਇਹ ਕਰ ਰਹੇ ਆ। ਜਦੋਂ ਕਿ ਵਾਹਗੇ ਵਾਲਾ ਬਾਰਡਰ ਜਾਂ ਜਿਹੜੇ ਦੂਜੇ ਹੁਸੈਨੀ ਵਾਲਾ ਬਾਰਡਰ, ਉਹ ਬਾਰਡਰ ਕਿਉਂ ਨਹੀਂ ਖੋਲ੍ਹ ਰਹੇ? ਉਹ ਬਾਰਡਰ ਸਾਡੀ ਮੰਗ ਆ ਤੁਰੰਤ ਖੋਲ੍ਹੇ ਜਾਣ, ਪਾਕਿਸਤਾਨ ਦੇ ਨਾਲ ਉਹਦਾ ਵਪਾਰ ਸ਼ੁਰੂ ਕੀਤਾ ਜਾਵੇ। ਉਹ ਵਪਾਰ ਕਰਾਚੀ ਤੋਂ ਆਪਣੇ ਤੋਂ ਹੋ ਰਿਹਾ ਵਾ, ਕੰਡਲਾ ਬੰਦਰਗਾਹ ਤੋਂ ਕਰਾਚੀ ਤਾਂ ਨਹੀਂ ਹੋ ਰਿਹਾ, ਉਹ ਇੱਧਰੋਂ ਇੰਨਾ ਨਜ਼ਦੀਕ ਆ, ਇੱਧਰੋਂ ਕਿਉਂ ਨਾ ਹੋਵੇ? ਇਹ ਸਾਡੀ ਜ਼ੋਰਦਾਰ ਮੰਗ ਆ। ਇੱਥੋਂ ਸਰਕਾਰ ਦੀ ਮਨਸ਼ਾ ਜ਼ਾਹਰ ਹੁੰਦੀ ਆ ਵੀ ਆਹ ਜਿਹੜਾ ਬਾਰਡਰ ਇਹ ਤਾਂ ਖੋਲ੍ਹਣ ਨੂੰ ਤਿਆਰ ਨਹੀਂ ਗੇ। ਜਿਹੜਾ ਜਿਹੜਾ ਅਮਰੀਕਾ ਨਾਲ ਜੋੜਨਾ ਵਾ, ਜਿਹੜਾ ਸੱਤ ਜੀ ਦੇਸ਼ਾਂ ਨਾਲ ਸਮਝੌਤੇ ਕਰਕੇ ਆਇਆ ਮੋਦੀ ਆਪਣਾ ਪ੍ਰਧਾਨ ਮੰਤਰੀ, ਆ ਪਿਛਲੇ ਦਿਨ ਪਿਪਲੀ ਆਪਣਾ ਹੈਗਾ ਸੀਗਾ, ਇਟਲੀ ਦੇ ਵਿੱਚ ਇੱਕ ਸ਼ਹਿਰ ਆ ਪਿਪਲੀ ਨਾਂ ਦਾ, ਇਸ ਤਰ੍ਹਾਂ ਦਾ ਕੋਈ ਸ਼ਹਿਰ ਹੈ, ਉੱਥੇ ਮੀਟਿੰਗ ਹੋਈ ਇਹਨਾਂ ਸੱਤ ਜੀ ਦੇਸ਼ਾਂ ਦੀ, ਉੱਥੇ ਮੰਨ ਕੇ ਆਏ ਹੋਏ ਆ ਕਿ ਅਸੀਂ ਤੁਰੰਤ ਸੜਕਾਂ ਬਣਾਵਾਂਗੇ। ਉਦੋਂ ਤੋਂ ਆਣ ਕੇ ਲੋਕਾਂ ਦੇ ਜਬਰੀ ਕਬਜ਼ੇ ਕਰਨ ਦੀ ਤਿਆਰੀ ਕਰ ਰਹੇ ਆ। ਤਾਂ ਅਸੀਂ ਜਬਜੀ ਜਬਰੀ ਕਬਜ਼ਾ ਕਿਸੇ ਵੀ ਕਿਸਾਨ ਦੀ ਜ਼ਮੀਨ ਤੇ ਬਿਲਕੁਲ ਨਹੀਂ ਕਰਨ ਦਿਆਂਗੇ, ਪੂਰੇ ਤਰਨਤਾਰਨ 'ਚ, ਅੰਮ੍ਰਿਤਸਰ 'ਚ, ਪੰਜਾਬ ਦੇ ਵਿੱਚ।
ਧੰਨਵਾਦ।
ਆ ਦੇਖੋ, ਜਿੱਥੋਂ ਤੱਕ ਡੀਏਪੀ ਦਾ ਸਵਾਲ ਆ, ਇਹ ਲਗਭਗ ਪੰਜਾਬ ਅੰਦਰ ਕ੍ਰਾਈਸਿਸ ਬਣਿਆ ਹੋਇਆ। ਖੇਤੀਬਾੜੀ ਮੰਤਰੀ ਦਾ ਬਿਆਨ ਆ ਗਿਆ ਸੀ ਵੀ ਸਾਨੂੰ ਰੈਕ ਨਹੀਂ ਮਿਲ ਰਹੇ। ਔਰ ਅਸੀਂ ਕਹਿ ਰਹੇ ਹਾਂ ਪਹਿਲੋਂ ਖੇਤੀ ਘਾਟੇ ਮੰਦਾ ਕਿੱਤਾ ਵਾ ਤੇ ਕਿਸਾਨਾਂ ਨੂੰ ਬਲੈਕ ਤੇ ਇਹ ਲੈਣੀ ਪੈ ਰਹੀ ਹੈ, ਤੇ ਅਸੀਂ ਐਡਵਾਂਸ ਪ੍ਰਬੰਧ ਕਰਨ ਦਾ ਪੰਜਾਬ ਤੇ ਕੇਂਦਰ ਨੂੰ ਕਿਹਾ ਹੋਇਆ ਵੀ ਪੰਜਾਬ ਦੇ ਵਿੱਚ ਕੋਈ ਵੀ ਬਲੈਕ ਨਾ ਮਿਲੇ। ਪਰ ਮੈਨੂੰ ਨਹੀਂ ਲੱਗਦਾ ਵੀ ਕ੍ਰਾਈਸਿਸ ਸਾਨੂੰ ਵਕਤੀ ਤੌਰ ਤੇ ਹੱਲ ਹੁੰਦਾ ਨਜ਼ਰ ਆ ਰਿਹਾ। ਤੇ ਅਸੀਂ ਖੇਤੀਬਾੜੀ ਮਹਿਕਮੇ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਬਲੈਕ ਤੇ ਚੀਜ਼ਾਂ ਵੇਚ ਰਹੇ ਆ, ਫਿਰ ਉਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਆ। ਹੁਣ ਦੇਖਦੇ ਸਰਕਾਰ ਇਹਦੇ ਤੇ ਆਉਣ ਵਾਲੇ ਸਮੇਂ 'ਚ ਕੀ ਕਰਦੇ ਆ। ਜਿੱਥੋਂ ਤੱਕ ਪ੍ਰਦੂਸ਼ਣ ਦਾ ਸਵਾਲ ਹੈ, ਪਰਾਲੀ ਦਾ ਇਸ਼ੂ ਹੁੰਦਾ, ਦੇਖੋ ਵਿਗਿਆਨਿਕ ਖੋਜਾਂ ਅਨੁਸਾਰ ਇਸ ਵੇਲੇ ਪਰਾਲੀ ਦਾ ਪ੍ਰਦੂਸ਼ਣ ਦੋ ਪਰਸੈਂਟ ਹੁੰਦਾ। ਹੁਣ ਤਾਂ ਗ੍ਰੀਨ ਟ੍ਰਿਬਿਊਨਲ ਦੇ ਇੱਕ ਜੱਜ ਨੇ ਕਹਿ ਦਿੱਤਾ ਵੀ ਸਾਡਾ ਧੂੰਆਂ ਤਾਂ ਦਿੱਲੀ ਨਹੀਂ ਜਾਂਦਾ ਹੈਗਾ। ਤੋ ਰੈੱਡ ਐਂਟਰੀਆਂ ਕੇਸ ਪਾਇਆ, ਅਸੀਂ ਕਹਿੰਦੇ ਵੀ ਪਰਾਲੀ ਦਾ ਇਸ਼ੂ ਥੋੜ੍ਹਾ ਹੱਲ ਹੋ ਜਾਣਾ। ਸਵਾਲ ਤਾਂ ਹੈਗਾ ਵੀ ਤੁਸੀਂ ਪਰਾਲੀ ਦੇ ਮਸਲੇ ਨੂੰ ਹੱਲ ਕਰੋ। ਦੂਜਾ ਪ੍ਰਦੂਸ਼ਣ ਵਾਲਾ ਇਸ਼ੂ ਜਿਹੜਾ ਇਕਵੰਜਾ ਪਰਸੈਂਟ ਇੰਡਸਟਰੀ ਪ੍ਰਦੂਸ਼ਣ ਕਰਦੀ ਆ, ਪੱਚੀ ਪਰਸੈਂਟ ਆਵਾਜਾਈ ਦੇ ਸੰਸਾਧਨ ਜਾਂ ਹੋਰ ਕਾਰਨ ਆ, ਅਠਾਨਵੇਂ ਪਰਸੈਂਟ ਪ੍ਰਦੂਸ਼ਣ 'ਤੇ ਤਾਂ ਕੋਈ ਗੱਲ ਨਹੀਂ ਹੁੰਦੀ। ਤੇ ਇਕੱਲਾ ਕਿਸਾਨਾਂ ਨੂੰ ਖਲਨਾਇਕ ਬਣਾ ਕੇ ਅਸੀਂ ਕਹਿੰਦੇ ਪੋਲੀਟੀਕਲ ਵਾਰ ਆ ਸਟੇਟ ਵਰਸਸ ਕੇਂਦਰ ਦੀ, ਤੇ ਕੇਂਦਰ ਸਾਨੂੰ ਜਾਣਬੁੱਝ ਕੇ ਖਲਨਾਇਕ ਬਣਾਉਂਦਾ, ਇਹ 'ਚ ਹੋਰ ਕੁਝ ਨਹੀਂ ਹੈਗਾ। ਦੂਸਰਾ, ਦਿੱਲੀ ਅੰਦੋਲਨ ਦੋ ਨੂੰ ਚੱਲਦਿਆਂ ਹੋਏ ਅੱਜ ਲਗਭਗ ਦੋ ਸੌ ਅਠਾਈ ਦਿਨ ਹੋ ਚੱਲੇ ਆ। ਆ ਦਿੱਲੀ ਅੰਦੋਲਨ ਦੋ ਆਪਣੀਆਂ ਪ੍ਰਾਪਤੀਆਂ ਵੱਲ ਵੱਧ ਰਿਹਾ ਹੈਗਾ। ਜਿਹੜਾ ਇਸ ਵੇਲੇ ਪੰਜਾਬ ਨੂੰ ਟਾਰਗੇਟ ਹੋ ਰਿਹਾ, ਜੋ ਸਾਨੂੰ ਲੱਗਦਾ, ਤੁਸੀਂ ਪਾਕਿਸਤਾਨ ਦੇ ਵਿੱਚ ਜਿਹੜੀ ਬਾਸਮਤੀ ਉਹਦਾ ਰੇਟ ਕਿਤੇ ਵੱਧ ਆ ਕੌਮਾਂਤਰੀ ਮੰਡੀ 'ਚ, ਸਾਡੀ ਮੰਡ ਕਿਉਂਕਿ ਬਾਸਮਤੀ ਵਿਕਦੀ ਕੌਮਾਂਤਰੀ ਮੰਡੀ 'ਚ ਆ ਤੇ ਇਹ ਡਾਲਰ ਕਮਾ ਕੇ ਦਿੰਦੀ ਆ। ਸੋ ਕੇਂਦਰ ਤੇ ਪੰਜਾਬ ਦੀ ਸਰਕਾਰ ਦੀ ਬਦਨੀਤੀ ਕਰਕੇ, ਪੰਜਾਬ ਸਰਕਾਰ ਕਹਿੰਦੀ ਸੀ ਜਿਹੜਾ ਨਵਾਂ ਖੇਤੀ ਖਰੜਾ ਆਇਆ ਉਹਦੇ ਵਿੱਚ ਵੀ ਕਿਹਾ ਗਿਆ ਵੀ ਅਸੀਂ ਬਾਸਮਤੀ ਨੂੰ ਪ੍ਰਮੋਟ ਕਰਾਂਗੇ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਬਿਆਨ ਸੀ ਵੀ ਬੱਤੀ ਸੌ ਤੋਂ ਜੇ ਹੇਠਾਂ ਗਈ ਬਾਸਮਤੀ ਤਾਂ ਅਸੀਂ ਇੰਟਰ ਕਰ ਦਾਂਗੇ ਮੰਡੀ ਦੇ ਵਿੱਚ। ਅੱਜ ਬਾਸਮਤੀ ਤਾਂ ਤੁਹਾਡੀ ਬਾਈ ਸੌ ਇੱਕੀ ਸੌ, ਸਤਾਰਾਂ ਸੌ 'ਚ ਵੀ ਢੇਰੀਆਂ ਵਿਕ ਗਈਆਂ ਭਗਤਾਂ ਵਾਲੀ ਮੰਡੀ ਦੇ ਵਿੱਚ। ਤਾਂ ਕਿਸਾਨ ਦਾ ਪਿਛਲੇ ਸਾਲ ਦੇ ਮੁਕਾਬਲੇ ਪੰਦਰਾਂ ਸੌ ਰੇਟ ਪ੍ਰਤੀ ਕੁਇੰਟਲ ਘੱਟ ਨਿਕਲਿਆ। ਤਾਂ ਮੈਨੂੰ ਇਹ ਸਮਝਾਵੇ ਸਰਕਾਰ ਵੀ ਅਗਲੀ ਵਾਰੀ ਬਾਸਮਤੀ ਲਾਊਗਾ ਕੌਣ? ਇਸ ਕਰਕੇ ਅੱਜ ਤਰਨ ਤਾਰਨ ਜ਼ਿਲ੍ਹਾ ਵੀ ਪ੍ਰਦਰਸ਼ਨ ਕਰ ਰਿਹਾ, ਕੱਲ੍ਹ ਅੰਮ੍ਰਿਤਸਰ ਜ਼ਿਲ੍ਹਾ ਅੰਮ੍ਰਿਤਸਰ ਡੀਸੀ ਦੇ ਅਗਾੜੀ ਬਾਸਮਤੀ ਸੁੱਟ ਕੇ ਪ੍ਰਦਰਸ਼ਨ ਕਰੂਗਾ ਵੀ ਕਿਸਾਨਾਂ ਨੂੰ ਮਾਰਨ ਵਾਲੀ ਗੱਲ ਆ, ਕੇਂਦਰ ਸਰਕਾਰ ਵੀ ਧੱਕਾ ਕਰ ਰਹੀ ਤੇ ਪੰਜਾਬ ਸਰਕਾਰ ਵੀ ਉਹਨਾਂ ਦੇ ਨਾਲ ਰਲੀ ਹੋਈ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹ 'ਚ ਇੰਟਰਫੇਅਰ ਕਰੇ ਔਰ ਮੰਡੀ ਦੇ ਵਿੱਚ ਜਿਹੜੇ ਸਾਡੇ ਬਾਸਮਤੀ ਦੇ ਰੇਟ ਆ ਉਹ ਉੱਪਰ ਆਉਣੇ ਚਾਹੀਦੇ ਆ।
ਪੰਧੇਰ ਸਾਹਿਬ, ਕੇਂਦਰ ਸਰਕਾਰ ਤੇ ਜਿਹੜੀ ਹੈਗੀ ਸੁਪਰੀਮੋ ਆਮ ਆਦਮੀ ਪਾਰਟੀ ਦੇ ਅਰਵਿੰਦਰ ਕੇਜਰੀਵਾਲ ਸਾਹਿਬ, ਜਦੋਂ ਸਰਕਾਰ ਇਹ ਪੰਜਾਬ ਦੇ ਵਿੱਚ ਵੋਟਾਂ ਮੰਗਦੇ ਸਨ ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਬਹੁਤ ਵਧੀਆ ਘੋਲ ਤਿਆਰ ਕੀਤਾ ਆ, ਘੋਲ ਤਿਆਰ ਕਰਤਾ ਜਿਹੜਾ ਆ ਪਰਾਲੀ ਜਿਹੜੀ ਆ ਮਿੰਟੋ ਮਿੰਟੀ ਸਰਕਾਰ ਜਿਹੜੀ ਆ ਕਿਸਾਨਾਂ ਨੂੰ ਜਿਹੜਾ ਘੋਲ ਦੇਵਾਂਗੇ ਤੇ ਉਹ ਪਰਾਲੀ ਦੀ ਸਮੱਸਿਆ ਖਤਮ ਹੋ ਜਾਏਗੀ। ਢਾਈ ਸਾਲ ਬੀਤਣ ਜਾਣ ਦੇ ਬਾਵਜੂਦ ਵੀ ਅੱਜ ਵੀ ਸਮੱਸਿਆ ਜਿਉਂ ਦੀ ਤਿਉਂ ਖੜੀ ਆ। ਕਿੱਦਾਂ ਲੱਗਦਾ ਕਿ ਇਹਨਾਂ ਨੇ ਝੂਠ ਬੋਲ ਕੇ ਜਿਹੜੀ ਆ ਪੰਜਾਬ ਦੇ ਲੋਕਾਂ ਕਿਸਾਨਾਂ ਕੋਲ ਜਿਹੜੀਆਂ ਵੋਟਾਂ ਹਾਸਲ ਕੀਤੀਆਂ?
ਹਾਂ ਬਿਲਕੁਲ, ਜਿਹੜਾ ਕਹਿੰਦੇ ਸੀ ਆਮ ਲੋਕਾਂ ਨੂੰ ਵੀ ਲੱਗਿਆ ਵੀ ਸ਼ਾਇਦ ਇਹਨਾਂ ਕੋਲ ਖੋਜ ਕਰ ਲਈ, ਅਸਲ ਖੋਜ ਖਾਜ ਕੋਈ ਨਹੀਂ। ਦਿੱਲੀ ਕੋਲ ਤਾਂ ਐਗਰੀਕਲਚਰ ਸੈਕਟਰੀ ਕਿੰਨਾ ਸੀ, ਚਾਰ ਪੈਲੀਆਂ, ਦਿੱਲੀ ਦਾ ਐਨਵਾਇਰਮੈਂਟ ਸਾਡਾ ਐਨਵਾਇਰਮੈਂਟ 'ਚ ਫਰਕ ਹੈਗਾ। ਇਸ ਕਰਕੇ ਉਹਨਾਂ ਦੀ ਜਿਹੜੇ ਉਹ ਕਹਿ ਲਓ ਵੀ ਮੋਦੀ ਸਾਹਿਬ ਵਾਂਗ ਕੇਜਰੀਵਾਲ ਸਾਹਿਬ ਦੀ ਜੁਮਲੇਬਾਜ਼ੀ ਸੀਗੀ, ਹੋਰ ਤਾਂ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ। ਤਾਂ ਨਾਕਾਮਯਾਬ ਹੋਏ ਆਮ ਆਦਮੀ ਪਾਰਟੀ ਪਰਾਲੀ ਵਾਲੇ ਇਸ਼ੂ ਨੂੰ ਹੱਲ ਕਰਨ ਦੇ ਵਿੱਚ।
ਪਿਛਲੀ ਦਿਨੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਆ ਖੇਤੀ ਜਿਹੜੇ ਆ ਸਾਰੇ ਯੂਨੀਅਨ ਆ ਉਹਨਾਂ ਨਾਲ ਇੱਕ ਮੀਟਿੰਗ ਕੀਤੀ ਸੀ, ਉਹ ਮੀਟਿੰਗ ਦਾ ਕੀ ਸਿੱਟਾ ਨਿਕਲਿਆ ਆ, ਉਹਨਾਂ ਨੇ ਕੀ ਹੱਲ ਕੱਢਿਆ ਕਿ ਕੋਈ ਕੀ ਮੰਗਾਂ ਰੱਖੀਆਂ ਗਈਆਂ ਆ ਸਾਰੇ ਯੂਨੀਅਨਾਂ ਵੱਲੋਂ?
ਨਹੀਂ, ਮੈਨੂੰ ਲੱਗਦਾ ਚੰਡੀਗੜ੍ਹ 'ਚ ਇੱਕ ਹੀ ਜਥੇਬੰਦੀ ਨਾਲ ਮੀਟਿੰਗ ਹੋਈ ਹੈ, ਬਾਕੀਆਂ ਨਾਲ ਤਾਂ ਨਹੀਂ ਹੋਈ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ। ਉਹਦੇ ਵਿੱਚ ਖੇਤੀ ਜਿਹੜਾ ਖਲੜਾ ਆਇਆ ਉਹਦੇ 'ਤੇ ਸੀ ਕਿ ਜ਼ਿਆਦਾ ਜ਼ੋਰ ਹੈਗਾ, ਉਹਦੇ 'ਤੇ ਗੱਲਬਾਤ ਹੋਈ ਆ। ਬਾਕੀ ਨਾ ਤਾਂ ਪੰਜਾਬ ਸਰਕਾਰ ਕੋਈ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ ਵੱਲ ਧਿਆਨ ਦੇ ਰਹੀ ਆ, ਕੇਂਦਰ ਤਾਂ ਖੈਰ ਸਾਨੂੰ ਮਾਰਨ 'ਤੇ ਤੁਲਿਆ ਹੋਇਆ, ਕੋਈ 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 ਕਿਸੇ ਪਾਸੇ ਮੀਟਿੰਗ ਨਹੀਂ ਹੈਗੀ।
ਵੇਖਣ 'ਚ ਆਇਆ ਸੈਲਰ, ਪੰਜਾਬ ਦੇ ਸੈਲਰ ਯੂਨੀਅਨਾਂ ਨੇ ਜਿਹੜਾ ਆਪਣੀ ਬਾਸਮਤੀ ਝੋਨਾ ਚੁੱਕਣ ਤੋਂ ਨਾ ਕਰਤੀ ਆ, ਖਰੀਦਾਂ ਨੂੰ ਲੈ ਕੇ ਪ੍ਰਬੰਧਾਂ ਨੂੰ ਵੀ ਮੁਸ਼ਕਲਾਂ ਆ ਰਹੀਆਂ ਕਿਸਾਨਾਂ ਨੂੰ, ਇਹਦੇ ਬਾਰੇ ਤੁਹਾਡਾ ਕੀ ਰਾਏ ਹੈ?
ਹਾਂ ਦੇਖੋ, ਜਿੱਥੋਂ ਤੱਕ ਮਿਲਰ ਦਾ ਸਵਾਲ ਹੈ, ਜਿਹੜਾ ਉਹਨਾਂ ਨਾਲ ਕੇਂਦਰ ਨਾਲ ਪੰਜਾਬ ਦੇ ਅਧਿਕਾਰੀ ਵੀ ਮੀਟਿੰਗ ਹੋਈ, ਉਹ 'ਚ ਲਗਭਗ ਜਿੰਨਾ ਕੇਂਦਰ ਚੌਲ ਮੰਗ ਰਹੀ ਆ, ਇਹ ਮਿਲਰਾਂ ਵਾਲਿਆਂ ਦਾ ਕਹਿਣਾ ਵੀ ਇਸ ਤਰੀਕੇ ਨਾਲ ਜੇ ਪੱਚੀ ਸਾਲ ਵੀ ਚੌਲ ਚੁਕਾਈ ਜਾਈਏ ਤਾਂ ਵੀ ਸਟੋਰ ਵਿਹਲੇ ਨਹੀਂ ਹੋਣੇ, ਉਹਨਾਂ ਦਾ ਕਹਿਣਾ, ਸਾਡਾ ਨਹੀਂ। ਉਹ ਕਹਿੰਦੇ ਫਿਰ ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ, ਅਸੀਂ ਐਰਕੀ ਜਿਹੜਾ ਵਾ ਉਹ ਲਾਵਾਂਗੇ ਕਿੱਥੇ? ਆੜ੍ਹਤੀਏ ਕਹਿ ਰਹੇ ਆ ਵੀ ਜੇ ਸਾਨੂੰ ਡਾਂਗ ਨਾਲ ਤੁਸੀਂ ਭਰਾਈ ਕਰਾਓਗੇ ਤਾਂ ਸਾਡਾ ਮਾਰਿਆ ਜਾਣਾ। ਤਾਂ ਸਾਨੂੰ ਲੱਗਦਾ ਝੋਨੇ ਦੀ ਖਰੀਦ 'ਤੇ ਕ੍ਰਾਈਸਿਸ ਬਣ ਸਕਦਾ। ਅਸੀਂ ਐਡਵਾਂਸ ਸਰਕਾਰ ਨੂੰ ਕਹਿ ਰਹੇ ਹਾਂ ਵੀ ਇਹ ਜੇ ਕ੍ਰਾਈਸਿਸ ਬਣਿਆ ਤੇ ਪੰਜਾਬ ਸੜਕਾਂ 'ਤੇ ਹੋਊਗਾ, ਇਸ ਤੋਂ ਪਹਿਲਾਂ ਮਸਲੇ ਦਾ ਹੱਲ ਕਰ ਲਿਆ ਜਾਵੇ।